ਬੜੇ ਦੁਖੀ ਹਿਰਦੇ ਦੇ ਨਾਲ ਅਸੀਂ ਉਸ ਵੀਰ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਬੀੜਾ ਚੁੱਕਿਆ ਵਰਲਡ ਟੂਰ ਕਰਨ ਦਾ। ਵਰਲਡ ਟੂਰ ਵੀ ਕਿਸੇ ਆਮ ਮਿਸ਼ਨ ਦੇ ਲਈ ਨਹੀਂ, ਸਗੋਂ ਮਿਸ਼ਨ ਹੈ ਸਰਕਾਰੇ ਖਾਲਸਾ ਦੇ ਅਧੀਨ ਬੈਨਰ ਦੇ ਹੇਠ ਦਸਤਾਰ ਸਜਾ ਕੇ ਸਿੰਘਾਂ ਦੇ ਅੰਦਰ ਪ੍ਰੇਰਨਾ ਪੈਦਾ ਕਰਨੀ, ਸਿੱਖੀ ਦਾ ਪ੍ਰਚਾਰ ਕਰਨਾ।
ਪਰਸੋਂ ਜਦੋਂ ਮੈਂ ਖਬਰ ਦੇਖੀ ਤੇ ਪਹਿਲੇ ਤਾਂ ਮੈਂ ਸ਼ੌਕ ਹੀ ਹੋ ਗਿਆ ਇੱਕਦਮ ਹੀ ਤੇ ਕੀ ਇਹ ਹੋਇਆ ਕੀ ਹੈ। ਪਹਿਲੇ ਮੈਂ ਮੈਸੇਜ ਕੀਤਾ ਸਪੈਸ਼ਲੀ ਕਿ ਮੇਕ ਸ਼ੋਰ ਇਹ ਖਬਰ ਸੱਚੀ ਹੈ, ਕਿਉਂਕਿ ਕਈ ਵਾਰੀ ਤੁਹਾਨੂੰ ਪਤਾ ਪੋਸਟਾਂ ਉੱਤੇ ਹੀ ਪਾ ਦਿੰਦੇ ਨੇ, ਹਨਾ। ਪਰ ਜਦੋਂ ਪਤਾ ਲੱਗਿਆ ਵੀ ਨਹੀਂ, ਗੱਲ ਸੱਚੀ ਆ, ਤਾਂ ਸੱਚੀ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਵੀ ਆ ਕਿਉਂ ਹੋਇਆ। ਤਾਂ ਗੁਰਚਰਨ ਵੀਰ ਦੇ ਨਾਲ ਮੇਰੀ ਗੱਲ ਹੋਈ ਸੀਗੀ ਅੱਜ ਤੋਂ 2 ਕੁ ਮਹੀਨੇ ਪਹਿਲੇ। ਬੜੀ ਵਧੀਆ ਗੱਲ ਹੋਈ ਸਾਡੀ। ਉਹਨਾਂ ਨੇ ਦੱਸਿਆ ਵੀ ਅਸੀਂ ਜਿਹੜਾ ਬੀੜਾ ਚੱਕਿਆ ਹੋਇਆ ਵੀ ਸਰਕਾਰੇ ਖਾਲਸਾ ਦਾ, ਇਹ ਆਪਾਂ ਥਾਂ ਥਾਂ ਤੇ ਲੈ ਕੇ ਜਾਣਾ ਹੈ। ਤਾਂ ਮੈਂ ਉੱਦਾਂ ਹੀ ਹਾਸੇ 'ਚ ਪੁੱਛ ਲਿਆ, ਮੈਂ ਕਿਹਾ ਭਾਜੀ ਫਿਰ ਕਿੱਦਾਂ ਅਮਰੀਕਾ ਦੇ ਵੀ ਕੋਈ ਚਾਲੇ ਹੈਗੇ ਆ? ਕਹਿੰਦੇ ਅਸੀਂ ਲਾਸਟ ਡੈਸਟੀਨੇਸ਼ਨ ਅਮਰੀਕਾ ਰੱਖੀ, ਉਹਦੇ ਬਾਅਦ ਆਪਾਂ ਪਾਕਿਸਤਾਨ ਜਾਣਾ। ਤੇ ਸਾਡੇ ਲਾਇਕ ਕੋਈ ਸੇਵਾ ਹੋਵੇ, ਐਜ਼ ਜਿੱਦਾਂ ਤੁਹਾਨੂੰ ਵੀ ਮੇਰਾ ਪਤਾ ਹੀ ਹੈ ਕਿ ਜੇ ਕੋਈ ਵੀਰ ਖਾਸ ਕਰਕੇ ਦਸਤਾਰ ਨੂੰ ਇੱਦਾਂ ਪ੍ਰਮੋਟ ਕਰੇ ਤਾਂ ਮੈਂ ਪਹਿਲਾਂ ਮੈਨੂੰ ਹੁੰਦਾ ਵੀ ਆਪਾਂ ਉਹਦਾ ਸਾਥ ਦਈਏ। ਤੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਚਿੰਤਾ ਨਹੀਂ ਕਰਨੀ ਹੈਗੀ। ਤੇ ਹਾਂਜੀ, ਤੇ ਇੱਧਰ ਲਾਈਕ ਜਦੋਂ ਇੱਥੇ ਤੱਕ ਗੱਲ ਪਹੁੰਚੀ, ਉਹਨਾਂ ਨੇ ਕਈ ਗੱਲਾਂ ਦੱਸੀਆਂ। ਪਰੇਸ਼ਾਨ ਸੀਗੇ।
ਕਿਸ ਗੱਲ ਤੋਂ?
ਕਿ ਇਕੱਲੇ ਤੁਰੇ ਨੇ ਮਾਤਾ ਜੀ ਨੂੰ ਲੈ ਕੇ ਤੇ ਮਜ਼ਾਕ ਦੇ ਪਾਤਰ ਜ਼ਿਆਦਾ ਬਣੀ ਜਾਂਦੇ ਆ।
ਉਹ ਕਿਸ ਗੱਲ ਤੇ ਮਜ਼ਾਕ ਕਾਹਦਾ ਸੀ?
ਮਜ਼ਾਕ ਇਸ ਕਰਕੇ ਕਿ ਜਿਹੜੇ ਹੁਣ ਕਈ ਪੱਗਾਂ ਬੰਨ੍ਹਦੇ ਆ ਜਾਂ ਕਈ ਲੋਕ ਆ, ਉਹਨਾਂ ਨੇ ਕਹਿਣਾ ਵੀ ਇਹਨੇ ਡਰਾਮਾ ਸ਼ੁਰੂ ਕੀਤਾ ਹੋਇਆ ਇੱਕ। ਇੱਕ ਵਾਰੀ ਉਹ ਲਾਈਵ ਸੀਗੇ, ਮੈਂ ਤੁਹਾਨੂੰ ਮਾੜੀ ਜਿਹੀ ਗੱਲ ਦੱਸ ਦਿੰਦਾ ਇਹ 'ਚ। ਲਾਈਵ ਹੁੰਦੇ ਹੁੰਦੇ ਉਹਨਾਂ ਦਾ ਮਨ ਭਰਿਆ ਹੋਇਆ ਸੀ ਤੇ ਉਹਨਾਂ ਨੇ ਇੱਕ ਕਮੈਂਟ ਸ਼ੋਅ ਕੀਤਾ, ਕਹਿੰਦੇ ਵੀ ਦੇਖੋ ਇਹ ਕਮੈਂਟ 'ਚ ਕੀ ਲਿਖਿਆ ਵੀ ਇਹਨੇ ਆਪਣੀ ਮਾਂ ਨੂੰ ਨਾਲ ਰੱਖ ਕੇ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ, ਵਿਊ ਵਾਸਤੇ ਪੈਸੇ ਕਮਾਉਣ ਦਾ ਸੋਚਦਾ ਪਿਆ, ਇਹ ਕੋਈ ਸੇਵਾ ਸੂਵਾ ਨਹੀਂ ਕਰਦਾ।
ਪਰ ਤੁਸੀਂ ਇਹ ਦੇਖੋ ਵੀ ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਦੇਖਦੇ ਹੁੰਦੇ ਹਾਂ, ਗੱਲਬਾਤ ਕਰਦੇ ਹਾਂ, ਜਦੋਂ ਥੋੜ੍ਹੀ ਬਹੁਤੀ ਚੜ੍ਹਾਈ ਹੋ ਜਾਂਦੀ ਆ, ਅਸੀਂ ਨਾ ਕਹਿੰਦੇ ਹਾਂ ਵੀ ਮਾਂ ਪਿਓ ਬਿਰਧ ਹੈ, ਛੱਡੋ ਜੀ, ਥੋੜ੍ਹਾ ਆਪਣੇ ਥੋੜ੍ਹੇ ਆਜ਼ਾਦੀ ਰੂਪ 'ਚ ਰਹਿੰਦੇ ਹਾਂ। ਪਰ ਉਸ ਵੀਰ ਨੇ ਆਪਣੇ ਮਾਤਾ ਨੂੰ ਜਿੱਥੇ ਦੇਖੋ ਨਾਲ ਰੱਖਿਆ ਤੇ ਬੜਾ ਮਾਣ ਸਨਮਾਨ ਸੰਗਤ ਤੋਂ ਦਵਾਇਆ ਤੇ ਆਪ ਵੀ ਕੀਤਾ।
ਆਪ ਵੀ ਬਰਾਬਰ। ਆਪਾਂ ਹੁਣ ਇੱਕ ਵੀਡੀਓ ਦੇਖਦੇ ਸੀ ਜਿਸ 'ਚ ਉਹਨਾਂ ਨੇ ਦੱਸਿਆ ਵੀ ਮੇਰੇ ਫਾਦਰ ਸਾਹਿਬ ਨਹੀਂ ਹੈਗੇ।
ਕਿੰਨਾ ਪਿਆਰ ਸੀ ਉਹਨਾਂ ਦਾ।
ਹਾਂ, ਤੇ ਉਹ ਆਪਣੇ ਫਾਦਰ ਸਾਹਿਬ ਨੂੰ ਵੀ ਨਾਲ ਲੈ ਕੇ ਤੁਰ ਰਿਹਾ।
ਬਿਲਕੁਲ।
ਉਹਨਾਂ ਦਾ ਚੋਲਾ ਜਿਹੜਾ ਪਾਉਂਦੇ ਸੀਗੇ ਉਹ ਪਾਇਆ ਹੋਇਆ, ਉੱਤੇ ਸਾਈਨ ਕਰਾਉਂਦੇ ਆ ਉਹ।
ਕਿਸੇ ਵੀਰ ਦੇ ਸਿਰ ਤੇ ਦਸਤਾਰ ਸਜਾ ਰਹੇ ਸੀ, ਉਹ ਮੋਨਾ ਸੀ ਵੀਰ।
ਅੱਛਾ।
ਤੇ ਜਦੋਂ ਉਹਨੇ ਦਸਤਾਰ ਤੋਂ ਬਾਅਦ ਆਪਣਾ ਰੂਪ ਦੇਖਿਆ ਤੇ ਜਮਾਂ ਹੀ ਚੇਂਜ ਹੋ ਗਿਆ। ਤੇ ਕਹਿੰਦਾ ਮੈਨੂੰ ਖੁਸ਼ੀ ਹੋਈ ਇਸ ਗੱਲ ਦੀ, ਉਹ ਕਹਿੰਦਾ ਵੀ ਹੁਣ ਚਾਹੇ ਮੇਰੇ ਕੇਸ ਆਉਣ ਨਾ ਆਉਣ, ਮੈਂ ਪਰ ਨਹੀਂ ਲਾਹਣੀ।
ਦਸਤਾਰ ਨਹੀਂ ਲਾਹਣੀ।
ਸੋ ਇਹ ਇੱਕ ਮੋਟੀਵੇਟ ਆ।
ਜੀ।
ਸਾਡੇ 'ਚ ਕਿਹਾ ਜਾਂਦਾ ਵੀ ਲੱਤਾਂ ਖਿੱਚਣ ਵਾਲਿਆਂ ਦੀ ਕਮੀ ਨਹੀਂ ਹੈਗੀ, ਪਰ ਜੇ ਕੋਈ ਚੰਗਾ ਕਰ ਰਿਹਾ, ਉਹਨੂੰ ਅਸੀਂ ਢਾਹਣਾ ਹੀ ਢਾਹਣਾ ਹੈ।
ਜੀ।
ਚਲੋ, ਵੀਰ ਦੀ ਜਿਹੜੀ ਸੋਚ ਸੀਗੀ, ਸ਼ਾਇਦ ਅਸੀਂ ਕਦੀ ਖਰੇ ਵੀ ਨਾ ਉਤਰੀਏ, ਪਰ ਅੱਜ ਦੇਖਿਆ ਜਾਏ ਤਾਂ ਉਹਨਾਂ ਦੇ ਮਾਤਾ ਜੀ ਤੇ ਕੀ ਬੀਤ ਰਹੀ ਹੋਣੀ।
ਬਹੁਤ ਬਹੁਤ ਦੁੱਖ ਹੈ ਉਸ ਵੀਰ ਦੀ ਬਾਬਤ।
ਲਾਈਕ ਨਾ ਅੱਗੇ ਨਾ ਪਿੱਛੇ, ਤਾਂ ਮੁਲਕ ਵੀ ਉਹ ਬੇਗਾਨੇ ਮੁਲਕ 'ਚ ਬੈਠੇ ਨੇ।
ਬੇਗਾਨੇ ਮੁਲਕ।
ਮੈਂ ਸਟੋਰੀਆਂ ਦੇਖਦਾ ਸੀ ਤਾਂ ਬਾਰ-ਬਾਰ ਇੱਕੋ ਹੀ ਸਟੋਰੀ ਪਾ ਰਹੇ ਆ ਕਿ ਭਾਈ ਸਾਹਿਬ ਜੀ ਦੇ ਪਰਿਵਾਰ 'ਚੋਂ ਅਗਰ ਕੋਈ ਮਾਤਾ ਜੀ ਕੋਲ ਆ ਸਕਦਾ ਇਸ ਟਾਈਮ ਤੇ, ਤੇ ਆ ਜਾਓ, ਆਹ ਸਾਡੇ ਨੰਬਰ ਆ, ਮਾਤਾ ਜੀ ਨੂੰ ਤੁਹਾਡੀ ਬਹੁਤ ਲੋੜ ਆ। ਕੱਲ੍ਹ ਤੋਂ ਲਗਾਤਾਰ ਇਹੀ ਗੱਲਾਂ ਪੈ ਰਹੀਆਂ ਨੇ। ਪਤਾ ਨਹੀਂ ਸ਼ਾਇਦ ਕਿਸੇ ਨੇ ਅਪਰੋਚ ਕੀਤੀ ਹੈ, ਨਹੀਂ ਕੀਤੀ ਹੈ, ਪਰ ਕਿੰਨੀ ਦੁੱਖ ਵਾਲੀ ਗੱਲ ਹੈ ਕਿ ਉਹਨਾਂ ਨੂੰ ਲਿਖਣਾ ਪੈ ਰਿਹਾ ਕਿ ਮਾਤਾ ਜੀ ਨੂੰ ਇਸ ਟਾਈਮ ਲੋੜ ਆ।
ਤੁਸੀਂ ਦੇਖ ਰਹੇ ਹੋ Punjabi Virasat USA, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਦੀ ਗੱਲਬਾਤ ਦਾ ਜੋ ਵਿਸ਼ਾ ਹੈ, ਉਹ ਬੜੇ ਦੁਖੀ ਹਿਰਦੇ ਦੇ ਨਾਲ ਅਸੀਂ ਉਸ ਵੀਰ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਬੀੜਾ ਚੁੱਕਿਆ ਵਰਲਡ ਟੂਰ ਕਰਨ ਦਾ। ਵਰਲਡ ਟੂਰ ਵੀ ਕਿਸੇ ਆਮ ਮਿਸ਼ਨ ਦੇ ਲਈ ਨਹੀਂ, ਸਗੋਂ ਮਿਸ਼ਨ ਹੈ ਸਰਕਾਰੇ ਖਾਲਸਾ ਦੇ ਅਧੀਨ ਬੈਨਰ ਦੇ ਹੇਠ ਦਸਤਾਰ ਸਜਾ ਕੇ ਸਿੰਘਾਂ ਦੇ ਅੰਦਰ ਪ੍ਰੇਰਨਾ ਪੈਦਾ ਕਰਨੀ, ਸਿੱਖੀ ਦਾ ਪ੍ਰਚਾਰ ਕਰਨਾ। ਉਹ ਵੀਰ ਵਰਲਡ ਟੂਰ ਤੇ ਵੀ ਸੀ, ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਜਾ ਕੇ, ਸਭ ਤੋਂ ਵੱਡੀ ਗੱਲ ਆਪਣੇ ਸਤਿਕਾਰਯੋਗ ਮਾਤਾ ਜੀ ਨੂੰ ਨਾਲ ਲਿਜਾ ਕੇ ਇਹ ਕਾਰਜ ਕਰ ਰਿਹਾ ਸੀ। ਪਿਛਲੇ ਦਿਨੀਂ ਫਿਲੀਪੀਨਸ ਧਰਤੀ ਦੇ ਉੱਤੇ ਉਸ ਵੀਰ ਦਾ ਅਕਾਲ ਚਲਾਣਾ ਹੋ ਜਾਂਦਾ ਹੈ। ਉਸ ਦੀ ਬਾਬਤ ਸਾਡੇ ਨਾਲ ਨੇ ਦਸਤਾਰ ਕੋਚ ਸਿਮਰਜੀਤ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਦੇ ਉਹ ਮਿੱਤਰ ਨੇ, ਰਹੇ ਨੇ, ਤੋਂ ਪੁੱਛਦੇ ਹਾਂ ਉਹਨਾਂ ਦੀ ਬਾਬਤ ਹੋਰ ਗੱਲਾਂ। ਹਾਂਜੀ ਭਾਈ ਸਾਹਿਬ ਜੀ, ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਹਾਂਜੀ, ਜੋ ਭਾਈ ਗੁਰਚਰਨ ਸਿੰਘ ਦੇ ਬਾਬਤ, ਨੌਜਵਾਨ ਯੰਗ ਵੀਰ ਦੀ ਬਾਬਤ ਜੋ ਦੁਖਮਈ ਖਬਰ ਸੋਸ਼ਲ ਮੀਡੀਆ ਤੇ ਆਂਦੀ ਹੈ, ਕੀ ਕਹੋਗੇ? ਤੁਸੀਂ ਜਾਣਦੇ ਹੋ ਉਸ ਦੇ ਬਾਰੇ ਕੋਈ?
ਹਾਂਜੀ, ਲਾਈਕ ਪਰਸੋਂ ਜਦੋਂ ਮੈਂ ਖਬਰ ਦੇਖੀ ਤੇ ਪਹਿਲੇ ਤਾਂ ਮੈਂ ਸ਼ੌਕ ਹੀ ਹੋ ਗਿਆ ਇੱਕਦਮ ਹੀ।
ਜੀ।
ਤੇ ਕੀ ਇਹ ਹੋਇਆ ਕੀ ਹੈ? ਪਹਿਲੇ ਮੈਂ ਮੈਸੇਜ ਕੀਤਾ ਸਪੈਸ਼ਲੀ ਕਿ ਮੇਕ ਸ਼ੋਰ ਇਹ ਖਬਰ ਸੱਚੀ ਹੈ, ਕਿਉਂਕਿ ਕਈ ਵਾਰੀ ਤੁਹਾਨੂੰ ਪਤਾ ਪੋਸਟਾਂ ਉੱਤੇ ਹੀ ਪਾ ਦਿੰਦੇ ਨੇ, ਹਨਾ?
ਜੀ।
ਪਰ ਜਦੋਂ ਪਤਾ ਲੱਗਿਆ ਵੀ ਨਹੀਂ, ਗੱਲ ਸੱਚੀ ਆ, ਤਾਂ ਸੱਚੀ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਵੀ ਆਹ ਕਿਉਂ ਹੋਇਆ।
ਤੁਸੀਂ ਗੱਲ ਕੀਤੀ, ਉਹ ਆਪਣੇ ਮਾਤਾ ਜੀ ਨੂੰ ਲੈ ਕੇ ਤੁਰ ਰਹੇ ਸੀਗੇ। ਤਾਂ ਗੁਰਚਰਨ ਵੀਰ ਦੇ ਨਾਲ ਮੇਰੀ ਗੱਲ ਹੋਈ ਸੀਗੀ ਅੱਜ ਤੋਂ 2 ਕੁ ਮਹੀਨੇ ਪਹਿਲੇ।
ਜੀ।
ਬੜੀ ਵਧੀਆ ਗੱਲ ਹੋਈ ਸਾਡੀ। ਉਹਨਾਂ ਨੇ ਦੱਸਿਆ ਵੀ ਅਸੀਂ ਜਿਹੜਾ ਬੀੜਾ ਚੱਕਿਆ ਹੋਇਆ ਵੀ ਸਰਕਾਰੇ ਖਾਲਸਾ ਦਾ, ਇਹ ਆਪਾਂ ਥਾਂ ਥਾਂ 'ਤੇ ਲੈ ਕੇ ਜਾਣਾ ਆ।
ਜੀ।
ਤਾਂ ਮੈਂ ਉੱਦਾਂ ਹੀ ਹਾਸੇ 'ਚ ਪੁੱਛ ਲਿਆ, ਮੈਂ ਕਿਹਾ ਭਾਜੀ ਫਿਰ ਕਿੱਦਾਂ ਅਮਰੀਕਾ ਦੇ ਵੀ ਕੋਈ ਚਾਲੇ ਹੈਗੇ ਆ? ਕਹਿੰਦੇ ਅਸੀਂ ਲਾਸਟ ਡੈਸਟੀਨੇਸ਼ਨ ਅਮਰੀਕਾ ਰੱਖੀ, ਉਹਦੇ ਬਾਅਦ ਆਪਾਂ ਪਾਕਿਸਤਾਨ ਜਾਣਾ। ਤੇ ਜਦੋਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਇਹ ਤਾਂ ਚਲੋ ਬੜੀ ਚੰਗੀ ਗੱਲ ਆ, ਤੇ ਸਾਡੇ ਲਾਇਕ ਕੋਈ ਸੇਵਾ ਹੋਵੇ, ਐਜ਼ ਜਿੱਦਾਂ ਤੁਹਾਨੂੰ ਵੀ ਮੇਰਾ ਪਤਾ ਹੀ ਹੈ ਕਿ ਜੇ ਕੋਈ ਵੀਰ ਖਾਸ ਕਰਕੇ ਦਸਤਾਰ ਨੂੰ ਇੱਦਾਂ ਪ੍ਰਮੋਟ ਕਰੇ ਤਾਂ ਮੈਂ ਪਹਿਲਾਂ ਮੈਨੂੰ ਹੁੰਦਾ ਵੀ ਆਪਾਂ ਉਹਦਾ ਸਾਥ ਦਈਏ।
ਜੀ।
ਤੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਚਿੰਤਾ ਨਹੀਂ ਕਰਨੀ ਹੈਗੀ। ਤੇ ਹਾਂਜੀ, ਤੇ ਇੱਧਰ ਲਾਈਕ ਜਦੋਂ ਇੱਥੇ ਤੱਕ ਗੱਲ ਪਹੁੰਚੀ, ਉਹਨਾਂ ਨੇ ਕਈ ਗੱਲਾਂ ਦੱਸੀਆਂ।
ਫਾਰ ਐਗਜ਼ਾਮਪਲ?
ਪਰੇਸ਼ਾਨ ਸੀਗੇ ਕਿ ਇਕੱਲੇ ਤੁਰੇ ਨੇ ਮਾਤਾ ਜੀ ਨੂੰ ਲੈ ਕੇ ਤੇ ਮਜ਼ਾਕ ਦੇ ਪਾਤਰ ਜ਼ਿਆਦਾ ਬਣੀ ਜਾਂਦੇ ਆ।
ਕਿਸ ਗੱਲ ਤੋਂ? ਜੀ। ਉਹ ਕਿਸ ਗੱਲ ਤੇ ਮਜ਼ਾਕ ਕਾਹਦਾ ਸੀ?
ਮਜ਼ਾਕ ਇਸ ਕਰਕੇ ਕਿ ਜਿਹੜੇ ਹੁਣ ਕਈ ਪੱਗਾਂ ਬੰਨ੍ਹਦੇ ਆ ਜਾਂ ਕਈ ਲੋਕ ਆ, ਉਹਨਾਂ ਨੇ ਕਹਿਣਾ ਵੀ ਇਹਨੇ ਡਰਾਮਾ ਸ਼ੁਰੂ ਕੀਤਾ ਹੋਇਆ ਇੱਕ।
ਜੀ।
ਇੱਕ ਵਾਰੀ ਉਹ ਲਾਈਵ ਸੀਗੇ, ਮੈਂ ਤੁਹਾਨੂੰ ਮਾੜੀ ਜਿਹੀ ਗੱਲ ਦੱਸ ਦਿੰਦਾ ਇਹ 'ਚ। ਲਾਈਵ ਹੁੰਦੇ ਹੁੰਦੇ ਉਹਨਾਂ ਦਾ ਮਨ ਭਰਿਆ ਹੋਇਆ ਸੀ।
ਜੀ।
ਤਾਂ ਉਹਨਾਂ ਨੇ ਇੱਕ ਕਮੈਂਟ ਸ਼ੋਅ ਕੀਤਾ, ਕਹਿੰਦੇ ਵੀ ਦੇਖੋ ਇਹ ਕਮੈਂਟ 'ਚ ਕੀ ਲਿਖਿਆ ਵੀ ਇਹਨੇ ਆਪਣੀ ਮਾਂ ਨੂੰ ਨਾਲ ਰੱਖ ਕੇ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ, ਵਿਊ ਵਾਸਤੇ ਪੈਸੇ ਕਮਾਉਣ ਦਾ ਸੋਚਦਾ ਪਿਆ, ਇਹ ਕੋਈ ਸੇਵਾ ਸੂਵਾ ਨਹੀਂ ਕਰਦਾ ਪਿਆ।
ਕਿੱਡੀ ਮਾੜੀ ਸੋਚ ਹੈ ਲੋਕਾਂ ਦੀ।
ਇਹ ਹੁਣ ਸੋਚੋ ਕਿ ਉਹ ਬੰਦੇ ਨੇ ਇਹ ਲਾਈਵ ਉਸ ਚੀਜ਼ ਨੂੰ ਪ੍ਰੋਨਾਂਸ ਕੀਤਾ ਸੀ, ਤੇ ਉਹ ਫਿਰ ਗੁੱਸੇ 'ਚ ਉਹਨੇ ਕਿਹਾ ਵੀ ਸੀਗਾ ਵੀ ਕਹਿੰਦਾ ਵੀ ਤੁਹਾਨੂੰ ਤੁਸੀਂ ਕਹਿੰਦਾ ਚਾਹੇ ਮੈਨੂੰ ਜੋ ਮਰਜ਼ੀ ਕਹਿ ਲਓ, ਇਹ ਕਹਿੰਦਾ ਵਹੀਰ ਨਹੀਂ ਰੁਕਣੀ ਹੈਗੀ ਹੁਣ।
ਪਰ ਤੁਸੀਂ ਇਹ ਦੇਖੋ ਵੀ ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਦੇਖਦੇ ਹੁੰਦੇ ਹਾਂ, ਗੱਲਬਾਤ ਕਰਦੇ ਹਾਂ, ਜਦੋਂ ਥੋੜ੍ਹੀ ਬਹੁਤੀ ਚੜ੍ਹਾਈ ਹੋ ਜਾਂਦੀ ਆ, ਅਸੀਂ ਨਾ ਕਹਿੰਦੇ ਹਾਂ ਵੀ ਮਾਂ ਪਿਓ ਬਿਰਧ ਹੈ, ਛੱਡੋ ਜੀ, ਥੋੜ੍ਹਾ ਆਪਣੇ ਥੋੜ੍ਹੇ ਆਜ਼ਾਦੀ ਰੂਪ 'ਚ ਰਹਿੰਦੇ ਹਾਂ। ਪਰ ਉਸ ਵੀਰ ਨੇ ਆਪਣੇ ਮਾਤਾ ਨੂੰ ਜਿੱਥੇ ਦੇਖੋ ਨਾਲ ਰੱਖਿਆ ਤੇ ਬੜਾ ਮਾਣ ਸਨਮਾਨ ਸੰਗਤ ਤੋਂ ਦਵਾਇਆ ਤੇ ਆਪ ਵੀ ਕੀਤਾ।
ਆਪ ਵੀ ਬਰਾਬਰ। ਅੱਛਾ, ਇਕੱਲਾ ਮਾਤਾ ਜੀ ਨੂੰ ਵੀ ਨਹੀਂ, ਤੁਸੀਂ ਆਪਾਂ ਹੁਣ ਇੱਕ ਵੀਡੀਓ ਦੇਖਦੇ ਸੀ ਜਿਸ 'ਚ ਉਹਨਾਂ ਨੇ ਦੱਸਿਆ ਵੀ ਮੇਰੇ ਫਾਦਰ ਸਾਹਿਬ ਨਹੀਂ ਹੈਗੇ।
ਕਿੱਡਾ ਪਿਆਰ ਸੀ ਉਹਨਾਂ ਦਾ।
ਹਾਂ, ਤੇ ਉਹ ਆਪਣੇ ਫਾਦਰ ਸਾਹਿਬ ਨੂੰ ਵੀ ਨਾਲ ਲੈ ਕੇ ਤੁਰ ਰਿਹਾ।
ਬਿਲਕੁਲ।
ਉਹਨਾਂ ਦਾ ਚੋਲਾ ਜਿਹੜਾ ਪਾਉਂਦੇ ਸੀਗੇ ਉਹ ਪਾਇਆ ਹੋਇਆ, ਉੱਤੇ ਸਾਈਨ ਕਰਾਉਂਦੇ ਆ ਉਹ। ਸੋ ਮੈਨੂੰ ਇਹ ਲੱਗਦਾ ਵੀ ਆਪਾਂ ਨੂੰ ਨੈਗੇਟਿਵਿਟੀ ਚਾਹੇ ਜੇ ਬੰਦੇ 'ਚ ਜੋ ਮਰਜ਼ੀ ਹੋਵੇ, ਇੱਥੇ ਕੋਈ ਵੀ 100% ਤਾਂ ਹੈ ਹੀ ਨਹੀਂ।
ਜੀ।
ਪਰ ਜੇ ਹੈਗੀ ਵੀ ਆ, ਤੁਸੀਂ ਇਹ ਦੇਖੋ ਉਹਦਾ ਉਪਰਾਲਾ ਕਿੰਨਾ ਵੱਡਾ ਕਿ ਮੈਂ ਸਿਮਰ, ਮੈਂ ਆਪਣੀ ਗੱਲ ਕਰਾਂ ਬਈ, ਮੈਂ ਇੱਕ ਦਿਨ ਵਾਸਤੇ ਵੀ ਕਿਤੇ ਬਾਹਰ ਨਹੀਂ ਜਾ ਸਕਦਾ।
ਪਰ ਉਸ ਸਿੱਖ ਨੇ, ਉਸ ਨੌਜਵਾਨ ਵੀਰ ਨੇ ਕਿੱਡਾ ਵੱਡਾ ਉਪਰਾਲਾ ਚੱਕਿਆ।
ਹਾਂ, ਕਿਹੜੀ ਮਲੇਸ਼ੀਆ ਚਲੇ ਗਿਆ, ਬੈਂਕੋਕ ਚਲੇ ਗਿਆ, ਫਿਰ ਢਾਕਾ ਜਾ ਕੇ ਆਇਆ, ਉਹਦੇ ਬਾਅਦ ਹੁਣ ਫਿਲੀਪੀਨ 'ਚ ਆ ਕੇ ਜੋ ਉਸ ਅਕਾਲ ਪੁਰਖ ਨੂੰ ਮਨਜ਼ੂਰ ਹੋਣਾ ਸੀ ਹੋ ਗਿਆ।
ਉਹਨਾਂ ਦੀ ਜਿਹੜੀ ਸੋਚ ਸੀਗੀ ਨਾ, ਮੈਨੂੰ ਬਹੁਤ ਚੰਗੀ ਲੱਗੀ।
ਕੋਈ ਖਾਸ ਘਟਨਾ ਜਿਹੜੀ ਤੁਸੀਂ ਦੇਖਦੇ ਹੋ ਵੀ ਕਿਸੇ ਦੇ ਦਸਤਾਰ ਸਜਾਉਣ ਜਾਂਦਾ ਹੋਵੇ, ਕੋਈ ਖਾਸ ਮੈਸੇਜ ਵੀ ਦਿੰਦਾ ਸੀ?
ਇੱਕ ਉਹਨਾਂ ਨੇ ਸਾਂਝੀ ਕੀਤੀ ਸੀਗੀ, ਉਹ ਸ਼ਾਇਦ ਉਹ ਵੀਡੀਓ ਪਤਾ ਨਹੀਂ ਮੈਂ ਦੇਖੀ ਨਹੀਂ ਦੇਖੀ, ਪਰ ਉਹ ਕਿਸੇ ਵੀਰ ਦੇ ਸਿਰ ਤੇ ਦਸਤਾਰ ਸਜਾ ਰਹੇ ਸੀ, ਉਹ ਮੋਨਾ ਸੀ ਵੀਰ।
ਅੱਛਾ ਜੀ।
ਤੇ ਜਦੋਂ ਉਹਨੇ ਦਸਤਾਰ ਤੋਂ ਬਾਅਦ ਆਪਣਾ ਰੂਪ ਦੇਖਿਆ ਤੇ ਜਮਾਂ ਹੀ ਚੇਂਜ ਹੋ ਗਿਆ। ਤੇ ਕਹਿੰਦਾ ਮੈਨੂੰ ਖੁਸ਼ੀ ਹੋਈ ਇਸ ਗੱਲ ਦੀ, ਉਹ ਕਹਿੰਦਾ ਵੀ ਹੁਣ ਚਾਹੇ ਮੇਰੇ ਕੇਸ ਆਉਣ ਨਾ, ਮੈਂ ਪਰ ਨਹੀਂ ਲਾਹਣੀ।
ਦਸਤਾਰ ਨਹੀਂ ਲਾਹਣੀ।
ਸੋ ਇਹ ਇੱਕ ਮੋਟੀਵੇਟ ਆ।
ਜੀ।
ਸਾਡੇ 'ਚ ਕਿਹਾ ਜਾਂਦਾ ਵੀ ਲੱਤਾਂ ਖਿੱਚਣ ਵਾਲਿਆਂ ਦੀ ਕਮੀ ਨਹੀਂ ਹੈਗੀ।
ਜੀ।
ਪਰ ਜੇ ਕੋਈ ਚੰਗਾ ਕਰ ਰਿਹਾ, ਉਹਨੂੰ ਅਸੀਂ ਢਾਹਣਾ ਹੀ ਢਾਹਣਾ ਆ। ਸਾਨੂੰ ਦੁੱਖ ਆ ਜੀ ਸਾਰੇ ਜਿੰਨੇ ਵੀ ਅਸੀਂ ਦਸਤਾਰ ਕੋਚ ਹੈਗੇ ਆ, ਕਿ ਚਲੋ ਵੀਰ ਦੀ ਜਿਹੜੀ ਸੋਚ ਸੀਗੀ, ਸ਼ਾਇਦ ਅਸੀਂ ਕਦੀ ਖਰੇ ਵੀ ਨਾ ਉਤਰੀਏ, ਪਰ ਅੱਜ ਦੇਖਿਆ ਜਾਏ ਤਾਂ ਉਹਨਾਂ ਦੇ ਮਾਤਾ ਜੀ ਤੇ ਕੀ ਬੀਤ ਰਹੀ ਹੋਣੀ।
ਬਹੁਤ ਬਹੁਤ ਦੁੱਖ ਹੈ ਉਸ ਵੀਰ ਦੀ ਬਾਬਤ।
ਲਾਈਕ ਨਾ ਅੱਗੇ ਨਾ ਪਿੱਛੇ, ਤਾਂ ਮੁਲਕ ਵੀ ਉਹ ਬੇਗਾਨੇ ਮੁਲਕ 'ਚ ਬੈਠੇ ਨੇ।
ਬੇਗਾਨੇ ਮੁਲਕ।
ਇੱਕ ਦੁੱਖ ਵਾਲੀ ਗੱਲ ਦੱਸਣ ਲੱਗਾ, ਸ਼ਾਇਦ ਹੋ ਸਕਦਾ ਹੁਣ ਕੰਟੈਕਟ ਹੋ ਗਏ ਹੋਣਗੇ। ਮੈਂ ਸਟੋਰੀਆਂ ਦੇਖਦਾ ਸੀ ਤਾਂ ਬਾਰ-ਬਾਰ ਇੱਕੋ ਹੀ ਸਟੋਰੀ ਪਾ ਰਹੇ ਆ ਕਿ ਭਾਈ ਸਾਹਿਬ ਜੀ ਦੇ ਪਰਿਵਾਰ 'ਚੋਂ ਅਗਰ ਕੋਈ ਮਾਤਾ ਜੀ ਕੋਲ ਆ ਸਕਦਾ ਇਸ ਟਾਈਮ ਤੇ, ਤੇ ਆ ਜਾਓ, ਆਹ ਸਾਡੇ ਨੰਬਰ ਆ, ਮਾਤਾ ਜੀ ਨੂੰ ਤੁਹਾਡੀ ਬਹੁਤ ਲੋੜ ਆ। ਕੱਲ੍ਹ ਤੋਂ ਲਗਾਤਾਰ ਇਹੀ ਗੱਲਾਂ ਪੈ ਰਹੀਆਂ ਨੇ। ਪਤਾ ਨਹੀਂ ਸ਼ਾਇਦ ਕਿਸੇ ਨੇ ਅਪਰੋਚ ਕੀਤੀ ਹੈ, ਨਹੀਂ ਕੀਤੀ ਹੈ, ਪਰ ਕਿੰਨੀ ਦੁੱਖ ਵਾਲੀ ਗੱਲ ਹੈ ਕਿ ਉਹਨਾਂ ਨੂੰ ਲਿਖਣਾ ਪੈ ਰਿਹਾ ਕਿ ਮਾਤਾ ਜੀ ਨੂੰ ਇਸ ਟਾਈਮ ਲੋੜ ਆ। ਹਾਲਾਂਕਿ ਸਾਨੂੰ ਪ੍ਰੈਕਟੀਕਲ ਹੋ ਕੇ ਸੋਚਣਾ ਚਾਹੀਦਾ ਵੀ ਇਸ ਟਾਈਮ ਮਾਤਾ ਜੀ ਨਾ।
ਤੁਹਾਡੀ ਕਿਸੇ ਉਹਨਾਂ ਦੇ ਖਾਸ ਦੋਸਤ ਦੇ ਨਾਲ ਲੇਟੈਸਟ ਗੱਲਬਾਤ ਹੋਈ ਜੀ?
ਮੇਰੀ ਗੱਲ ਹੋਈ ਸੀਗੀ ਇੱਕ ਜਣੇ ਨਾਲ, ਇੰਸਟਾਗ੍ਰਾਮ 'ਤੇ ਇਸੇ ਬਾਬਤ ਗੱਲ ਹੋਈ ਹੈ।
ਹਾਂਜੀ।
ਉਹਨਾਂ ਨੇ ਦੱਸਿਆ ਵੀ ਆਪਾਂ ਜਨਰਲ ਸਧਾਰਨ ਗੱਲ ਕਰਦੇ ਸੀ, ਮੈਂ ਕਿਹਾ ਇਸ ਵੀਰ ਤੋਂ ਨਾ ਜੈਲਸ ਬਹੁਤ ਕਰਦੇ ਸੀ ਸਾਰੇ।
ਉਹ ਕਿਉਂ ਕਰਦੇ ਸੀਗੇ? ਵੀ ਚੜ੍ਹਾਈ ਇੰਨੀ ਕੁ?
ਇਹੀ ਚੜ੍ਹਾਈ ਨਹੀਂ ਕਰ ਗਿਆ ਸੀ ਅਗਲਾ ਥੋੜ੍ਹੇ ਟਾਈਮ 'ਚ। ਤੁਸੀਂ ਮੈਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ, ਕਦੀ ਤੁਸੀਂ ਮੇਰੇ ਮੂੰਹ 'ਚ ਸੁਣਿਆ ਕਿ ਮੈਂ ਵਰਲਡ ਟੂਰ ਦੀ ਦਸਤਾਰ ਕੰਪੀਟੀਸ਼ਨ ਲਾਉਣੇ ਆ, ਕਰਨੇ ਆ?
ਪਰ ਉਹ ਮਿਸ਼ਨ ਕਿੱਡਾ ਵੱਡਾ ਸੀ।
ਉਹ ਕਰ ਰਿਹਾ ਸੀ ਕਿੰਨਾ ਵੱਡਾ। ਦਸਤਾਰ ਕਹਿਣ ਨੂੰ ਕੱਪੜਾ ਹੈ, ਪਰ ਜਦੋਂ ਸਿਰ 'ਤੇ ਸਜਦਾ ਤਾਂ ਤਾਜ ਦੀ ਵੀ ਅਹਿਮੀਅਤ ਖਤਮ ਕਰ ਜਾਂਦਾ ਉਹ।
ਕਿਆ ਬਾਤ ਹੈ।
ਰਾਣੀ ਦੇ ਸਿਰ 'ਤੇ ਤਾਜ ਉਹ ਰੋਜ਼ ਸੋਚ ਕੇ ਚੜ੍ਹਾਉਂਦੇ ਤਾਂ ਰਾਣੀ ਨੂੰ ਨੀਂਦ ਨਹੀਂ ਆਉਂਦੀ ਹੋਣੀ ਕਿ ਕਿਹੜੇ ਵੇਲੇ ਤਾਜ ਨੇ ਉੱਤਰ ਜਾਣਾ। ਪਰ ਕਮਾਲ ਦੀ ਗੱਲ ਆ ਕਲਗੀਆਂ ਵਾਲੇ ਬਾਪੂ ਦੀ, ਜਿਹਨੇ ਤਾਜ ਐਸਾ ਬਣਾ ਤਾ ਕਿ ਹਿੱਕ ਠੋਕ ਕੇ ਅਸੀਂ ਕਹਿੰਦੇ ਸਰਦਾਰ ਹਾਂ ਅਸੀਂ। ਤੇ ਉਸ ਵੀਰ ਦੀ ਇਸ
ਅੱਛਾ, ਇੱਕ ਮੈਂ ਇੱਕ ਵੀਡੀਓ ਹੋਰ ਦੇਖਦਾ ਸੀ, ਤੁਸੀਂ ਵੀ ਦੇਖਦੇ ਨੇ ਵੀ ਮੇਰਾ ਖਿਆਲ ਹੈ ਜਦੋਂ ਕਿਸੇ ਦੇ ਦਸਤਾਰ ਸਜਾਉਣ ਜਾਂਦੇ ਸੀ, ਉਹ ਇੱਕ ਪ੍ਰੈਜ਼ੈਂਟ ਵੀ ਦਿੰਦੇ ਹੁੰਦੇ ਸੀ।
ਹਾਂ, ਉਹ ਇਸੇ ਬਾਬਤ ਨੂੰ ਲੈ ਕੇ ਮੇਰੀ ਗੱਲ ਹੋਈ ਸੀ।
ਜੀ ਹਾਂ, ਦੱਸੋਗੇ ਉਸ ਘਟਨਾ ਬਾਰੇ?
ਮੈਂ ਫੋਨ ਲਾਇਆ, ਹਾਂਜੀ, ਮੈਂ ਜਦੋਂ ਉਹ ਵੀਡੀਓ ਦੇਖੀ, ਮੈਂ ਫੋਨ ਲਾਇਆ ਜੀ ਉਹਨਾਂ ਨੂੰ ਤੇ ਭਾਈ ਸਾਹਿਬ ਉਹਨਾਂ ਨੂੰ।
ਜੀ।
ਭਾਈ ਸਾਹਿਬ ਕਹਿੰਦੇ ਕਿ, ਮੈਂ ਕਿਹਾ ਭਾਜੀ ਮੈਨੂੰ, ਉਹ ਕਹਿੰਦੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ। ਮੈਂ ਕਿਹਾ ਮੈਂ ਗੱਲ ਇਸ ਕਰਕੇ ਕਰ ਰਿਹਾ, ਤੁਹਾਡੀ ਨਾ ਇੱਕ ਵੀਡੀਓ ਦੇਖੀ ਵੀ ਜਿੱਥੇ ਤੁਸੀਂ ਦਸਤਾਰ ਸਜਾਣ ਗਏ ਹੋ, ਤੁਸੀਂ ਉੱਥੇ ਮਹਾਰਾਜਾ ਰਣਜੀਤ ਸਿੰਘ ਦੀ, ਦਲੀਪ ਸਿੰਘ ਜੀ ਦੀ ਇੱਦਾਂ ਦੀਆਂ ਫੋਟੋਆਂ ਦੇ ਰਹੇ ਹੋ, ਇਹਦਾ ਰੀਜ਼ਨ ਕੀ ਆ, ਇਹਦਾ ਬਿਹਾਈਂਡ? ਕਹਿੰਦੇ ਭਾਜੀ ਲੋਕਾਂ ਨੂੰ ਨਾ ਅੱਜ ਦੇ ਦੁਨਿਆਵੀ ਸਿੰਗਰ ਯਾਦ ਰਹਿ ਗਏ ਪਰ ਜਰਨੈਲਾਂ ਦੇ ਨਾਮ ਭੁੱਲ ਗਏ ਨੇ।
ਜੀ,
ਕਹਿੰਦੇ ਮੈਂ ਫੋਟੋ ਦੇਣ ਦਾ ਮੇਰਾ ਮਤਲਬ ਇਹੀ ਹੈ ਵੀ ਜਦੋਂ ਉਹ ਆਪਣੇ ਕਮਰੇ 'ਚ ਜਾਂ ਕਿਤੇ ਵੀ ਲਾਣਗੇ ਨਾ, ਉਹ ਚੇਤੇ ਰੱਖਣਗੇ ਕਿ ਇੱਕ ਸਿੰਘ ਆਇਆ ਸੀਗਾ ਦਸਤਾਰ ਸਜਾਣੇ, ਉਹ ਨਿਸ਼ਾਨੀ ਦੇ ਕੇ ਗਿਆ ਵੀ ਇਹ ਸਾਡੇ ਅਸਲੀ ਰਾਜੇ ਆ।
ਲੱਗਦਾ ਇਸੇ ਗੱਲ ਨੂੰ ਲੈ ਕੇ ਉਹਨੇ ਆਪਣੇ ਮਿਸ਼ਨ ਦਾ ਨਾਂ ਵੀ ਸਰਕਾਰੇ ਖਾਲਸਾ।
ਸਰਕਾਰੇ ਖਾਲਸਾ, ਹਾਂਜੀ। ਹੁਣ ਇਹ ਤੋਂ ਕਿੰਨੀ ਵੱਡੀ ਪ੍ਰੇਰਣਾ ਮਿਲਦੀ ਆ। ਈਵਨ ਮੇਰਾ ਵੀ ਦਿਲ ਕਰਦਾ ਕਿ ਜਿੱਥੇ ਦਸਤਾਰ ਸਜਾਉਣ ਜਾਈਏ, ਉੱਥੇ ਕੁਛ ਨਾ ਕੁਛ ਇੱਦਾਂ ਦਾ ਇੱਕ ਦੇਣਾ ਚਾਹੀਦਾ ਕਿ ਜਿਹਦੇ ਨਾਲ ਜੇ ਅਸੀਂ ਪ੍ਰਚਾਰ, ਜ਼ਰੂਰੀ ਨਹੀਂ ਪ੍ਰਚਾਰ ਕਰਨ ਵਾਸਤੇ ਤੁਹਾਨੂੰ ਇੱਕ ਉਸ ਲੈਵਲ ਤੱਕ ਗ੍ਰੰਥੀ ਜਾਂ ਕੁਛ ਬਣਨਾ, ਪ੍ਰਚਾਰ ਤੁਸੀਂ ਆਪਣੇ ਲੈਵਲ 'ਤੇ ਵੀ ਕਰ ਸਕਦੇ ਹੋ।
ਤੁਸੀਂ ਅੱਜ ਦੇ ਇਸ ਗੱਲਬਾਤ ਦੇ ਰਾਹੀਂ ਜਿਹੜੇ ਦਸਤਾਰ ਕੋਚ ਸਾਰੀ ਦੁਨੀਆ ਵਿੱਚ ਬੈਠੇ ਆ, ਤੁਹਾਨੂੰ ਚਾਹੀਦਾ ਵੀ ਜਿਹਨੇ ਦਸਤਾਰ ਕੋਚ, ਖਾਸ ਕਰਕੇ ਵੈਸੇ ਤਾਂ ਸਾਰੀ ਸਿੱਖ ਸੰਗਤ ਨੂੰ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਪਰ ਜਿਹੜੇ ਦਸਤਾਰ ਕੋਚ ਜਿੱਥੇ ਨੇੜੇ ਤੇੜੇ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਡੈਫੀਨਿਟਲੀ। ਹਾਂਜੀ, ਮੈਂ ਜਿੰਨੇ ਵੀ ਭਰਾ ਮੇਰੇ ਦਸਤਾਰ ਸਜਾਉਂਦੇ ਆ ਜਾਂ ਆਪਣੇ ਆਪ ਨੂੰ ਇੱਕ ਪਦਵੀ ਦੇ ਰਹੇ, ਖੁਦ ਵੀ ਦਿੰਦੇ ਆ ਕਿ ਅਸੀਂ ਦਸਤਾਰ ਕੋਚ ਹੈਗੇ ਆ, ਆਓ ਵੀਰੋ ਮਿਲ ਕੇ ਆਪਾਂ ਨੈਗੇਟਿਵਿਟੀ ਨੂੰ ਦੂਰ ਰੱਖ ਕੇ ਇੱਕ ਪੋਜ਼ੀਟਿਵਿਟੀ, ਜਿਵੇਂ ਕਿ ਵੀਰ ਗੁਰਚਰਨ ਸਿੰਘ ਜੀ ਨੇ ਬੀੜਾ ਚੱਕਿਆ। ਮੰਨਦੇ ਹਾਂ ਅਸੀਂ ਘਰਾਂ ਚੋਂ ਨਿਕਲ ਕੇ ਨਹੀਂ ਜਾ ਸਕਦੇ, ਅਸੀਂ ਉਹਨਾਂ ਵਾਂਗੂ ਨਹੀਂ ਸੋਚ ਸਕਦੇ, ਪਰ ਇੰਨਾ ਕਰ ਸਕਦੇ ਹਾਂ ਉਸ ਮਾਤਾ ਦਾ ਹੌਸਲਾ ਵਧਾਉਣ ਵਾਸਤੇ ਕਿ ਜੇ ਮੇਰੇ ਪੁੱਤ ਨੇ ਸ਼ੁਰੂਆਤ ਕੀਤੀ, ਉਹਨਾਂ ਦੇ ਪੁੱਤ ਨੂੰ ਯਾਦ ਕਰਦੇ ਹੋਏ ਇੱਕ ਦਸਤਾਰ ਕੈਂਪ ਲਾਉਣੇ ਚਾਹੀਦੇ ਸਾਨੂੰ, ਉਹਨਾਂ ਨੂੰ ਚੇਤੇ ਰੱਖਣਾ ਚਾਹੀਦਾ। ਅਤੇ
ਤੁਹਾਡਾ ਕਹਿਣ ਦਾ ਮਤਲਬ ਉਹਨਾਂ ਦੇ ਨਾਂ ਦੇ ਉੱਤੇ ਉਹਨਾਂ ਨੂੰ ਯਾਦ ਕਰ
ਹਾਂਜੀ, ਸਮਰਪਿਤ ਕਰਕੇ। ਹੁਣ ਇੱਕ ਸਿੰਗਰ ਮਰਦਾ, ਅਸੀਂ ਉਹਨੂੰ ਟ੍ਰਿਬਿਊਟ ਕਰਨ ਵਾਸਤੇ ਸ਼ੋਅ ਕਰਾਉਣ ਲੱਗ ਜਾਂਦੇ ਹਾਂ, ਬਈ ਕਿਉਂ ਨਾ, ਕਿਉਂਕਿ ਸਿੰਗਰ ਨਾਲੋਂ ਵੀ ਉੱਚਾ ਇੱਕ ਦਸਤਾਰ ਕੋਚ ਹੈ, ਕਿਉਂਕਿ ਜੇ ਦਸਤਾਰ ਬੰਨ੍ਹਣ ਵਾਲਾ ਨਹੀਂ ਹੋਊਗਾ ਤਾਂ ਸਿਰ 'ਤੇ ਕੋਈ ਕੰਮ ਨਹੀਂ ਹੋ ਸਕਦੇ।
ਜੀ।
ਸੋ ਬੇਨਤੀ ਆ ਸਾਰੇ ਭਰਾਵਾਂ ਵੀਰਾਂ ਨੂੰ, ਭੈਣਾਂ ਨੂੰ, ਜਿੰਨੇ ਵੀ ਦਸਤਾਰ ਦੇ ਖੇਤਰ 'ਚ ਅੱਜ ਕੰਮ ਕਰ ਰਹੇ ਹੋ, ਆਓ ਮਿਲ ਕੇ ਇੱਕ ਲਹਿਰ ਚਲਾਈਏ। ਵੀਰ ਗੁਰਚਰਨ ਸਿੰਘ ਜੀ ਦਾ ਜਿਹੜਾ ਸੁਪਨਾ ਆ ਸਾਰੀ ਦੁਨੀਆ 'ਚ ਦਸਤਾਰ ਪਹੁੰਚਾਉਣ ਦਾ, ਅਸੀਂ ਉਹ ਮਿਲ ਕੇ ਪੂਰਾ ਕਰੀਏ। ਸੋ ਇਹੀ ਮੈਂ ਵੀ ਹੁਣ ਭਾਈ ਸਾਹਿਬ ਜੀ ਮੈਂ ਕਹਿ ਦਿੰਦਾ ਕਿ ਆਉਣ ਵਾਲੇ ਸਮੇਂ 'ਚ ਮੈਂ ਬਹੁਤ ਛੇਤੀ ਇੱਕ ਦਸਤਾਰ ਕੈਂਪ ਦੀ ਕੀ ਕਹਿੰਦੇ ਆਰੰਭਤਾ ਕਰੂੰਗਾ।
ਜੀ।
ਜਿੱਥੇ ਤੀਕਰ ਹੋ ਸਕੇਗਾ ਅਮਰੀਕਾ ਦੇ ਵਿੱਚ ਮੈਂ ਆਪ ਜਾ ਕੇ ਸੇਵਾ ਕਰਕੇ ਆਵਾਂਗੇ।
ਬਹੁਤ ਧੰਨਵਾਦ ਤੁਹਾਡਾ।
ਅਤੇ ਇਸ ਵੱਲੋਂ ਮੈਂ ਤੁਹਾਡਾ ਵੀ ਸਾਥ ਚਾਹੂੰਗਾ Punjabi Virasat ਦਾ।
ਜ਼ਰੂਰ ਜੀ, ਬਹੁਤ ਧੰਨਵਾਦ ਤੁਹਾਡਾ ਜੀ, ਆਲਵੇਜ਼
ਸੋ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਇੱਕ ਬੇਨਤੀ ਹੈ ਜੀ, ਦਸਤਾਰ ਨੂੰ ਦਸਤਾਰ ਰਹਿਣ ਦਿਓ, ਫੈਸ਼ਨ ਨਾ ਬਣਾ ਕੇ ਘੁੰਮੋ ਬਸ।
ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।